ਲਓ ਵੀ ਸੱਜਣੋ, ਅੱਜ ਤੁਹਾਨੂੰ ਪੰਜ ਤੋਂ ਸੱਤ ਜਾਨਵਰ ਦਿਖਾ ਦੇਣੇ ਜਾਇਜ਼ ਜਾਇਜ਼ ਰੇਟ ਦੇ। ਸਾਰਿਆਂ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਸਾਰਿਆਂ ਬਾਬਾ Jita Stud Farm YouTube ਤੇ Facebook page ਦੇ ਉੱਤੇ। ਤੇ ਚੰਗੇ ਤੋਂ ਚੰਗਾ ਤੇ ਜਾਇਜ਼ ਰੇਟ ਵਿੱਚ ਜਾਨਵਰ ਖਰੀਦਣ ਲਈ ਆਪਣੇ ਚੈਨਲ ਕਰ ਲਿਓ ਸਬਸਕ੍ਰਾਈਬ। ਦੋਸਤੋ, ਆ ਚੰਬੀ ਘੋੜੀ ਆ, ਸੱਠ ਇੰਚ ਹਾਈਟ ਆ, ਪਵਨ ਤੋਂ ਮੇਟ ਹੋਈ ਹੋਈ ਆ। ਤੇ ਨੰਬਰ ਦੋ ਤੇ ਪਹਿਲਾਂ ਸੱਪ ਵਰਗੀ ਧੌਣ ਵਾਲੀ ਘੋੜੀ ਦੇਖੋ, ਮਾਰਵਾੜੀ ਘੋੜੀ ਆ, ਮੱਥੇ ਪਟਾ, ਦੋ ਪੈਰ ਚਿੱਟੇ, ਗਰਦਨ ਦੇਖੋ ਕਿੰਨੀ ਲੰਮੀ ਤੇ ਕੁੰਡ ਕੁੰਡ ਕਿੰਨਾ ਜ਼ਿਆਦਾ ਚੰਗਾ, ਕੰਨਾਂ ਕੁੰਨਾਂ ਦੀ ਸੁਨੱਖੀ ਆ, ਸੁੰਬ ਸੁੰਬ ਦੀ ਮਜ਼ਬੂਤ ਆ, ਹਾਈਟ ਸੱਠੋਂ ਬਾਹਰ ਆ, ਪਲੀ ਪੁਲੀ ਵੀ ਪੂਰੀ ਆ, ਹਿੱਕ ਹੁੱਕ ਦੀ ਖੁੱਲੀ ਆ, ਬਾਡੀ ਦੀ ਵੀ ਚੰਗੀ ਆ। ਤੇ ਜੇ ਕੋਈ ਆਹ ਖਰੀਦਣ ਦਾ ਚਾਹਵਾਨ ਹੋਇਆ, ਇਹ ਵੀ ਦੇਖ ਸਕਦਾ, ਜਾਇਜ਼ ਰੇਟ ਦੀ ਆ ਦੋਸਤੋ। ਬਾਲ ਭੌਰੀਆਂ ਦੀ ਜਮਾਂ ਸਾਫ਼ ਆ, ਸਵਾਰੀ ਦੀ ਪੂਰੀ ਸੋਹਣਾ ਤੁਰਦੀ ਆ, ਚਾਲਬਾਜ਼ ਘੋੜੀ ਆ, ਮੌਕੇ ਤੇ ਖਾਲੀ ਆ, ਅੰਦਰ ਦੀ ਚੈੱਕ ਪਾਸ, ਇਹ ਵੀ ਜਾਇਜ਼ ਰੇਟ ਦੀ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਤੋਹਫਾ ਹੀ ਦੇਣਾ, ਕਹਿਣ ਦਾ ਮਤਲਬ ਆ ਹਜੇ ਦੋ ਦੰਦ ਹੋਣ ਲੱਗੇ ਵਛੇਰੀ, ਸੱਠ ਇੰਚ ਹੋਈ ਖੜੀ ਆ, ਕੱਦ ਕਰਨ ਵਾਲੀ ਵਛੇਰੀ ਆ, ਮੱਥੇ ਪਟਾ, ਤਿੰਨ ਪੈਰ ਚਿੱਟੇ ਆ ਜੀ, ਦੋ ਦੰਦ ਹੋਣ ਲੱਗੇ, ਕਹਿਣ ਦਾ ਮਤਲਬ ਢਾਈ ਸਾਲ ਦੀ ਹੋਈ, ਲੈਂਥ ਲੁੰਥ ਤੁਸੀਂ ਆਪ ਦੇਖ ਸਕਦੇ ਆ। ਤੇ ਇਹ ਵੀ ਦੋਸਤੋ ਆਪਣੇ ਵਾਲੇ ਘੋੜੇ ਪਵਨ ਤੋਂ ਮੀਟ ਹੋਈ ਹੋਈ ਆ, ਸਵਾਰੀ ਸੂਰੀ ਦੀ ਇਹ ਵੀ ਪਾਸ ਆ, ਤੁਰਦੀ ਤੁਰਦੀ ਚੰਗਾ। ਤੇ ਰੇਟ ਆਈਡੀਆ ਦੇ ਦਈਏ, ਲੱਖੋਂ ਥੱਲੇ ਬਣ ਜੂ ਤੁਹਾਨੂੰ ਇਹ, ਇਹਦਾ ਵੀ ਆਈਡੀਆ ਦੇ ਦੇ। ਤੇ ਇਸ ਤੋਂ ਇਸ ਤੋਂ ਬਾਅਦ ਇੱਕ ਅਜੂਬਾ ਹੋਰ ਦਿਖਾਉਂਦੇ ਆ, ਨਕੰਦ ਵਛੇਰੀ ਆ ਮਿੱਤਰੋ, ਨਕੰਦ ਜਿਹਨੂੰ ਆਪਾਂ ਦੁੱਧ ਦੰਦੀਆਂ 'ਚ ਕਹਿ ਦਿੰਦੇ ਆ। ਵੀਹ ਬਾਈ ਕੁ ਮਹੀਨੇ ਉਮਰ ਆ ਤੇ ਹਾਈਟ ਹੁਈਟ ਇਹਦੀ ਵੀ ਚੈੱਕ ਕਰ ਲਓ, ਮੱਥੇ ਬਲੇਜ ਆ। ਤੇ ਇਹ ਹੋਈ ਹੋਈ ਆ ਆਪਣੇ ਵਾਲੇ ਜੈਰਾਜ ਤੋਂ ਮੇਟ, ਜਿਹੜਾ ਚੈਂਪੀਅਨ ਜੈਰਾਜ ਆ, ਦੇਵਰਾਜ ਰਣੀਏ ਦਾ ਬੱਚਾ, ਡੀ ਐਨ ਏ ਕੁਆਲੀਫਾਈ ਆ ਤੇ ਫੀਸ ਇਕਵੰਜਾ ਹਜ਼ਾਰ ਆ ਉਹਦੀ, ਉਹ ਤੋਂ ਮੇਟ ਆ। ਮੁੱਲ ਇਹਦਾ ਵੀ ਜਮਾਂ ਜਾਇਜ਼ ਹੀ ਆ, ਇੰਨੇ 'ਚ ਤਾਂ ਖਾਲੀ ਘੋੜੀ ਨਹੀਂ ਮਿਲਦੀ, ਇਹ ਆਪਾਂ ਫੇਰ ਵੀ ਚੈਂਪੀਅਨ ਘੋੜੇ ਤੋਂ ਮੇਟ ਹੋਈ ਘੋੜੀ ਦੇਈ ਜਾਂਦੇ। ਬਾਕੀ ਬੱਚੀ ਨਕੰਦ ਆ, ਕੱਦ ਕੁੱਦ ਚੰਗਾ, ਬਾਲ ਭੌਰੀਆਂ ਦੀ ਸਾਫ਼ ਆ। ਤੇ ਇਸ ਤੋਂ ਬਾਅਦ ਇਹ ਬੱਚੀ ਦੇਖੋ ਜੀ, ਇਹ ਵੀ ਢਾਈ ਕੁ ਸਾਲ ਦੀ ਹੋਈ ਆ, ਗਰਦਨ ਗੁਰਦਨ ਦੇਖੋ ਕਿੰਨੀ ਪਤਲੀ, ਹਾਈਟ ਸੱਠ ਕੁ ਇੰਚ ਆ, ਤਿੰਨ ਪੈਰ ਚਿੱਟੇ, ਮੱਥੇ ਬਲੇਜ ਆ, ਧੌਣ ਧੂਣ ਦਾ ਕੰਨ ਕੁੰਨ ਦੇ ਦੇਖੋ ਕੁੰਡੀ ਕਾਂਡੀ, ਤਾਂ ਮੈਂ ਨੇੜਿਓਂ ਦੂਰੋਂ ਵਾਲੀ ਫੋਟੋਆਂ ਲਾਈਆਂ ਵੀ ਦੇਖਣ 'ਚ ਸਾਰਾ ਤੁਹਾਨੂੰ ਪਤਾ ਚੱਲ ਜੇ। ਤੇ ਇਹ ਵੀ ਆਪਣੇ ਵਾਲੇ ਜੈਰਾਜ ਤੋਂ ਮੇਟ ਹੋਈ ਨੂੰ ਪੰਦਰਾਂ ਸਤਾਰਾਂ ਦਿਨ ਹੋ ਗਏ ਮਿੱਤਰੋ। ਤੇ ਕੰਨ ਕੁੰਡੀ ਵਾਲਾ, ਮੱਥੇ ਪਟਾ, ਤਿੰਨ ਪੈਰ ਚਿੱਟੇ ਜੀ, ਹਿੱਕ ਹੁੱਕ ਦੀ ਵੀ ਚੰਗੀ ਆ, ਧੌਣ ਧੂਣ ਵੀ ਚੰਗੀ ਆ। ਤੇ ਦੋ ਦੰਦ ਹੋ ਗਈ ਦੋਸਤੋ ਬੱਚੇ, ਸਵਾਰੀ ਸੂਰੀ ਦੀ ਇਹ ਵੀ ਬਾਤ ਸੋਹਣਾ ਤੁਰਦੀ ਆ। ਸੋ ਜਿਹੜਾ ਵੀ ਜਾਨਵਰ ਤੁਹਾਨੂੰ ਆਹ ਵੀਡੀਓ 'ਚ ਪਸੰਦ ਆਈ ਚੱਲੋ, ਸਕਰੀਨਸ਼ਾਟ ਲਈ ਚੱਲਿਓ ਤੇ ਭੇਜੀ ਚੱਲਿਓ, ਹਨਾ। ਤੇ ਇਸ ਤੋਂ ਬਾਅਦ ਤੁਹਾਨੂੰ ਆਹ ਬੱਚੀ ਦੇਖ ਸਕਦੇ ਆ ਦੋ ਦੰਦ ਦੀ, ਆਹ ਗੋਲਡਨ ਰੌਕ ਦਾ ਬੱਚਾ ਜੀ, ਸੱਤ ਕੁ ਮਹੀਨੇ ਉਮਰ ਹੋਈ ਆ, ਦੋ ਪੈਰ ਚਿੱਟੇ ਆ ਤੇ ਕੰਨ ਅੱਧੀ ਅੱਧੀ ਕੁੰਡੀ ਮੁੜਦੀ ਆ। ਗੋਲਡਨ ਰੌਕ ਦਾ ਗਾਰੰਟੀ ਨਾ ਦੋਸਤੋ, ਡੀ ਐਨ ਏ ਤਾਂ ਹੀ ਗਾਰੰਟੀ ਹੋਊ, ਜਾਇਜ਼ ਮੁੱਲ ਦਾ, ਜਿੰਨੀ ਕੁ ਉਹਦੀ ਫੀਸ ਆ ਉਦੋਂ ਥੱਲੇ ਹੀ ਬਣ ਜੂਗਾ ਵੀ, ਤੇ ਗਾਰੰਟੀ ਨਾ ਪਰ ਹੋਊ ਉਹਦਾ। ਲਿਖਤੀ 'ਚ ਦੇ ਦਾਂ ਸਾਰੇ, ਬਾਲ ਭੌਰੀਆਂ ਸਾਫ਼ ਆ, ਹੱਥਾਂ ਪੈਰਾਂ ਬਿਲਕੁਲ ਸਾਫ਼ ਆ, ਰੰਗ ਰੁੰਗ ਪੂਰਾ ਕਾਲਾ, ਕੁੰਡੀ ਕਾਂਡੀ ਅੱਧੀ ਅੱਧੀ ਮੁੜਦੀ ਆ। ਇਸ ਤੋਂ ਬਾਅਦ ਚਾਲ ਵਾਲੀ ਘੋੜੀ ਜੇ ਆਪਾਂ ਨੂੰ ਚਾਹੀਦੀ ਆ, ਮੇਰੇ ਹਿਸਾਬ ਨਾਲ ਦੋਸਤੋ ਪੱਚੀ ਤੋਂ ਤੀਹ ਦੇ ਵਿਚਾਲੇ ਰੇਵੀਆ ਚਾਲ ਤੁਰਦੀ ਉਹ ਘੋੜੀ, ਗਲਡੀ ਚੰਬੀ ਆ ਜੀ, ਉਨਾਹਠ ਇੰਚ ਇਹਦੀ ਹਾਈਟ ਆ ਚਾਰੇ ਪੈਰ ਚਿੱਟੇ, ਮੱਥੇ ਪਟਾ, ਮੌਕੇ ਤੇ ਖਾਲੀ ਹੈ। ਪਲੀ ਪੁਲੀ ਬਹੁਤ ਆ, ਬਾਡੀ ਬੁੱਡੀ ਬਹੁਤ ਜ਼ਿਆਦਾ ਚੰਗੀ ਲੱਗੀ ਹੋਈ ਹੈ ਘੋੜੀ ਦੀ। ਜੇ ਕੋਈ ਸਵਾਰੀ ਵਾਲੀ ਘੋੜੀ ਭਾਲਦਾ ਹੋਵੇ ਜਾਂ ਨੁਕਰੇ ਬੱਚੇ ਖਰੀ ਪੈਦਾ ਕਰਨ ਵਾਲੀ ਘੋੜੀ ਭਾਲਦਾ ਹੋਵੇ ਤਾਂ ਉਹ ਆਹ ਦੇਖ ਸਕਦੇ ਹੋ ਤੁਸੀਂ। ਮੌਕੇ ਤੇ ਖਾਲੀ ਹੈ ਜੀ, ਸੰਭ ਸੁੰਭ ਮੌਜੂਦ ਆ, ਤੋਰੇ ਦੀ ਪਾਸ ਆ। ਤੇ ਇਸ ਤੋਂ ਬਾਅਦ ਇੱਕ ਲਾਸਟ ਵਾਲੀ ਬੱਚੀ ਦਿਖਾ ਦਈਏ ਤੁਹਾਨੂੰ। ਕਾਲੀ ਚੰਬੀ ਬੱਚੀ ਹੈ ਜੀ, ਚਾਰੇ ਪੈਰ ਚਿੱਟੇ, ਢਿੱਡ ਚਿੱਟਾ, ਮੂੰਹ ਚਿੱਟਾ ਸਾਰਾ, ਕੰਨ ਕੁੰਡੀ ਵਾਲਾ, ਗਰਦਨ ਲੰਮੀ, ਹੱਥਾਂ ਪੈਰਾਂ ਦੀ ਸਾਫ਼। ਅੱਠ ਨੌ ਕੁ ਮਹੀਨੇ ਬੱਚੀ ਦੀ ਉਮਰ ਹੋਈ ਆ। ਤੇ ਕੋਈ ਹੁੰਦਾ ਜਿਹਨੇ ਨੁਕਰੇ ਬੱਚੇ ਪੈਦਾ ਕਰਨ ਵਾਸਤੇ ਕੋਈ ਬੱਚੀ ਲੈ ਕੇ ਪਾਲਣੀ ਹੋਵੇ ਤਾਂ ਉਹ ਆਹ ਬੱਚੀ ਦੇਖ ਸਕਦਾ। ਤੇ ਚੰਗੀ ਓਵਰਆਲ ਹੱਥਾਂ ਪੈਰਾਂ ਦੀ, ਬਾਲ ਭੌਰੀਆਂ ਦੇ, ਕੰਨ ਕੰਡੀਸ਼ਨ ਦੀ ਸਾਰੇ ਪਾਸੇ ਓਕੇ ਰਿਪੋਰਟ। ਜਿਹੜੇ ਵੀ ਕਿਸੇ ਭਰਾ ਦੇ ਇਹ ਬੱਚੀ ਚੱਲਦੀ ਹੋਈ ਇਹ ਦੇਖ ਸਕਦਾ। ਤੇ ਬਾਕੀ ਸਾਰੇ ਜਾਨਵਰ, ਜਿਹੜਾ ਵੀ ਕੋਈ ਜਾਨਵਰ ਪਸੰਦ ਹੋਏ, ਥੱਲੇ ਨੰਬਰ ਦੇਤਾ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਮਿਲਦੇ, ਧੰਨਵਾਦ।